ਰੇਂਜ ਭੱਜ ਜਾਂਦੀ ਹੈ ਯਾਰ ਪਰਮਜੀਤ।
ਹੂੰ, ਚੱਲ ਫਿਰ।
ਰੇਂਜ ਪੱਕੀ ਰੇਂਜ ਜਦੋਂ ਖੜ ਜਾ, ਆਪਾਂ ਬੈਠ ਕੇ ਦੇਖ ਦਿਆਂਗੇ ਜਦੋਂ ਰੇਂਜ ਖੜਦੀ ਹੈ ਨਾ।
ਹੂੰ।
ਲੈ ਵੀ ਧੁੱਪ ਚੜ ਗਈ ਪੂਰੀ। ਕਿਉਂ ਪਰਮਜੀਤ?
ਹਾਂ ਬਈ, ਚੜ ਗਈ।
ਹੁਣ ਕੰਮ ਕਰਨ ਵਾਲੇ ਦਿਨ ਆ ਗਿਆ ਨਾ।
ਕੰਮ ਕਰਨ ਵਾਲੇ ਦਿਨ ਆ ਗਏ।
ਤੇ ਇਹਦੇ ਵਿੱਚ ਸਿਆਲ 'ਚ ਕਿੰਨਾ ਕੁ ਔਖਾ ਹੋਇਆ ਕੰਮ ਦਾ?
ਸਿਆਲ ਚ ਲੋਕਾਂ ਨੂੰ ਬਹੁਤ ਹੋਇਆ।
ਤੈਨੂੰ ਕਿੰਨਾ ਕੁ ਹੋਇਆ? ਲੋਕਾਂ ਨੂੰ ਤਾਂ ਛੱਡ ਪਰਾਂ ਚੱਲ।
ਮੇਰੇ ਤਾਂ ਉਹਨੇ ਫੁੱਲ ਵਿਕੇ।
ਫੁੱਲ ਵਿਕੇ?
ਹਾਂ ਹਾਂ।
ਬਾਈ ਕਹਿੰਦਾ ਮੇਰੇ ਤਾਂ ਅੰਡੇ ਫੁੱਲ ਵਿਕੇ ਕਹਿੰਦਾ।
ਮੈਨੂੰ ਸੁੱਕ ਸਾਥੀ ਆਂਡੇ ਖਾ ਲਾ ਖਾ ਖਾ ਕੇ ਲੋਕਾਂ ਨੇ ਲੈਣੇ ਜਨਾਲੇ।
ਜਨਾਰੇ ਲੈ ਲਏ ਹੈਂ।
ਹਾਂ।
ਲੈ ਵੀ ਪਰਮਜੀਤ ਨੇ ਕਹਿੰਦਾ ਫੁੱਲ ਆਂਡੇ ਵੇਚੇ। ਕਿੰਨੇ ਆਂਡੇ ਵੇਚ ਦਿੰਦਾ ਸੀਗਾ ਦਿਨ 'ਚ?
ਦਿਨ ਚ ਲੱਗ ਦਿੰਦਾ ਸੀ ਸੌ ਆਂਡਾ।
ਹੂੰ ਸੌ ਅੰਡਾ।
ਹਾਂ।
ਇਹ ਪਰਮਜੀਤ ਕਹਿੰਦਾ ਅੰਡੇ ਵੇਚਦਾ ਸੀ ਸੌ ਦਿਨ ਦੇ ਵਿੱਚ।
ਹੂੰ।
ਤੇ ਹੁਣ ਗਰਮੀ 'ਚ ਫਿਰ ਕੀ ਵਿੱਚ
ਕਰ ਘੱਟ ਜੂ ਕੰਮ, ਫਿਰ ਮੰਡੀਆਂ ਤੇ ਚੱਲਿਆ ਕਰਾਂਗੇ ਹੁਣ।
ਹੁਣ ਮੰਡੀਆਂ ਲਾਇਆ ਕਰੇਗਾ ਹੈਂ?
ਹਾਂ, ਹੁਣ ਮੰਡੀਆਂ ਤੇ ਚੱਲਿਆ ਕਰਾਂਗੇ।
ਲੈ ਵੀ ਪਰਮ ਪਰਮਜੀਤ ਬਾਈ ਘੈਂਟ ਬੰਦਾ ਪੂਰਾ ਬੰਦਾ ਘੈਂਟ ਆ ਕਹਿੰਦੇ।
ਹੁਣ ਸੇ
ਹਾਂ, ਪਰਮਜੀਤ ਬਾਈ ਬੰਦਾ ਘੈਂਟ ਹੈਗਾ। ਪਰਮਜੀਤ ਇਹੋ ਜਿਹੀ ਗੱਲ ਨਹੀਂ, ਕੰਮਕਾਰ ਕਰਦਾ ਆ ਬਾਈ। ਵਿਹਲਾ ਤਾਂ ਰਿਹਾ ਪਰਮਜੀਤ ਕਦੇ?
ਮੈਂ ਵਿਹਲਾ ਜਮੀ ਨਹੀਂ ਰਿਹਾ।
ਜਮੀ ਨਹੀਂ ਰਹਿੰਦਾ ਹੈ, ਕੰਮ ਕਰੀਂਦਾ ਪੂਰਾ ਹੈ।
ਹਾਂ। ਹਾਂ, ਇੱਥੇ ਮੰਡੀ ਚ ਆ ਗਿਆ, ਦੂਰ ਨੇੜੇ ਵਗ ਜਾਈਏ, ਐਂ ਦੇਖਦਾ ਵੀ ਚੱਲ ਮੋਟਰਸਾਈਕਲ ਚੱਲ ਜੇ, ਹਨੇਰਾ ਹੋ ਜੇ, ਸੱਟ ਵੱਜ ਜੇ ਹੋ ਆ ਮਿੱਤਰ ਯਾਰ ਆ ਆਪਾਂ ਇਹਦੇ ਆਪਾਂ ਜ਼ਰੂਰ ਆਇਆ ਮੈਂ।
ਹੂੰ ਹਾਂ। ਨਹੀਂ, ਇੱਕ ਦਿਨ ਤੂੰ ਉਹ ਆ ਗਿਆ ਤੇ ਨਾ ਉੱਥੋਂ ਪੈਣੀ ਫੱਤੇ ਤੋਂ ਲੈ ਕੇ ਲੌਂਗ ਤੱਕ, ਇੱਕ ਵਾਰ ਰੇਹੜੀ ਤੇ ਆ ਗਿਆ ਚੜ ਕੇ, ਤੇ ਭਾਈ ਰਾਸਤੇ 'ਚ ਇਹਨੂੰ ਹੋ ਗਿਆ ਹਨੇਰਾ, ਇਹ ਰੁਕ ਗਿਆ ਪਿੰਡ ਸਾਹੋ ਕੇ।
ਆ ਗਿਆ ਬਈ। ਹੂੰ।
ਹੂੰ ਮੰਡੀ ਦੇ ਵਿੱਚ ਹੀ ਪੈ ਨਹੀਂ, ਪਹਿਲਾਂ ਤੂੰ ਪਿਆ ਸੀ ਮੰਡੀ ਦੇ ਵਿੱਚ
ਮੈਂ ਉੱਥੇ ਹੀ ਪੈ ਗਿਆ ਉਹਦੇ ਕੋਲੇ। ਨਾ ਉਹਦੇ ਕੋਲ ਨਾ ਮੰਡੀ ਚ ਨਹੀਂ ਪਿਆ, ਉਹਨੂੰ ਤਾਂ ਮੈਂ ਜਾਣ ਕੇ ਜਾਣ ਕੇ ਕਿਹਾ ਸੀ ਉਹਨੂੰ ਮੈਂ ਮ- ਕੀ ਆ ਉਹਦਾ ਨਾਂ?
ਹਾਂ। ਅੱਛਾ, ਹਰਦੇਵ।
ਹਾਂ, ਰੇਮ ਨਹੀਂ, ਇਹਨਾਂ ਨਾਲ ਸਾਫ ਕਰਨੇ ਇੱਕ ਉਹ ਹਰੀ ਕੇ ਬੁੱਝ ਵਾਲਾ ਜਿਹੜਾ ਮੋਟਾ, ਜਿਹੜਾ ਮੋਟੇ ਜਿਹੇ ਢਿੱਡ ਵਾਲਾ।
ਹਰਦੇਵ ਸਾਹੋ ਵਾਲਾ, ਹਰੀ ਕੇ ਬੁਰਜ ਵਾਲਾ ਜਾਣ ਕੇ ਗਿਆ ਸੀ ਹੈਂ। ਲੈ ਪਰਮਜੀਤ ਬਾਈ ਕਹਿੰਦਾ ਮੈਂ ਇਹ ਨਾ ਚਲਾ ਕੇ ਲਗਭਗ ਹੋਊਗਾ ਮੈਨੂੰ ਲੱਗਦਾ ਸੱਤ ਅੱਠ ਕਿਲੋਮੀਟਰ ਕਿ ਵੱਧ ਹੋਊਗਾ, ਵੱਧ ਹੋਊਗਾ ਨਾ।
ਹਾਂ ਹਾਂ। ਹੂੰ।
ਪਰਮਜੀਤ ਕਹਿੰਦਾ ਰੱਬ ਦਾ ਬੰਦਾ, ਰੱਬ ਦਾ ਬੰਦੇ ਆ ਬਈ, ਭੋਲਾ ਪੰਛੀ ਆ ਵਿਚਾਰਾ।
ਹੁਣ ਨਵੀਂ ਲੈਣੀ ਆ ਰੇਹੜੀ ਮੈਂ।
ਨਵੀਂ ਲੈਣੀ ਰੇਹੜੀ
ਹੁਣ ਉਹਨੂੰ ਵੇਚ ਕੇ ਫੇਰ ਹੁਣ ਮੈਂ ਸੋਚੀ ਬੈਠਾ।
ਹੁਣ ਤਾਂ ਤੂੰ ਐਂ ਕਰੀ, ਮੋਟਰਸਾਈਕਲ ਵਾਲੀ ਲੈ ਲਈ।
ਮੈਂ ਲੈਣੀ ਉਹੀ ਆ, ਹੋਵੇ ਲੈਣੀ ਹੁਣ ਨਾ ਲੈਣੀ ਉਹੀ ਆ।
ਮੋਟਰਸਾਈਕਲ ਨਹੀਂ ਲੈਣੀ ਹੈਗੀ? ਕਿਉਂ, ਕਾਹਤੋਂ ਨਹੀਂ ਮੋਟਰਸਾਈਕਲ ਵਾਲੀ ਕਾਹਤੋਂ ਨਹੀਂ ਲੈਂਦਾ ਬਈ?
ਬਈ ਮੈਂ ਉਹੀ ਨਹੀਂ ਲੈਂਦਾ, ਕੀ ਫਾਇਦਾ ਵਿੱਚ ਵੈਜੇ।
ਵਿੱਚ ਵੱਜੇ ਕਹਿੰਦਾ।
ਹਾਂ, ਕੀ ਫਾਇਦਾ ਆਪਾਂ ਜੇ ਆ ਆਪਾਂ ਜ਼ਿੰਦਗੀ 'ਚ ਥੋੜੀ ਕਮਾਉਣੀ ਆ।
ਸਹੀ ਗੱਲ ਆ ਗਈ।
ਕਿ ਨਹੀਂ?
ਉਮਰ ਕਿੰਨੀ ਆ ਗਈ?
ਆਪਾਂ ਤਾਂ ਤੇਰੇ ਸਾਹਮਣੇ ਬੈਠੇ ਆ ਬਈ।
ਉਮਰ ਕਿੰਨੀ ਆ? ਮੈਨੂੰ ਕੀ ਪਤਾ ਹੁਣ ਹੋਊਗੀ, ਮਤਲਬ ਤੀਹ ਸਾਲ ਦੀ ਹੈਗੀ ਆ।
ਸਾਹਮਣੇ ਬੈਠੇ ਆ। ਹੋਊਗੀ ਹਾਂ।
ਜਨਮ ਡੇਟ ਕਦੋਂ ਆ ਤੇਰੀ?
ਹਾਂ।
ਜਨਮ ਤੇਰੀ ਕਦ- ਕਦੋਂ?
ਨਾ ਮੈਨੂੰ ਡੇਟ ਦਾ ਫਿਰਦਾ ਨਾ ਨਾ ਹੋਆ ਬਸ।
ਆਹ ਤਾਂ ਤੁਰੇ ਫਿਰਦੇ ਆ।
ਕਿੱਥੋਂ ਬਾਈ? ਅੱਜ ਬੈਠਿਆਂਗੇ ਪੰਧੇਰ। ਪਰਮਜੀਤ ਬਾਈ ਕਹਿੰਦਾ ਨਾ ਮੈਨੂੰ ਜਨਮ ਤਰੀਕ ਦਾ ਪਤਾ ਨਾ ਕੁਝ ਹੋਰ। ਸਕੂਲ ਤਾਂ ਨਹੀਂ ਗਿਆ ਕਦੇ?
ਗਿਆ ਸੀ ਹਾਂ, ਚੌਥੀ ਤੋਂ ਹਟਿਆ।
ਚੌਥੀ ਛੋਟਿਆ।
ਗੱਲ ਤਾਂ ਹਾਂ ਤੁਹਾਨੂੰ ਦੱਸ ਕੇ ਪੁਰਾਣੀਆਂ ਗੱਲਾਂ ਤੋੜ ਲੈਣੇ ਆ।
ਹਾਂ, ਕੀ ਗੱਲ ਹੋ ਗਈ ਤੀ ਮੈਨੂੰ ਦੱਸ ਤਾਂ ਦੇ, ਮੈਨੂੰ ਨਹੀਂ ਪਤਾ ਵੀ ਕੀ ਗੱਲ ਹੋ ਗਈ ਸੀਗੀ।
ਪੁਰਾਣੀ ਹਾਂ। ਪਹਿਲੀ ਚ ਪੜ੍ਹਦਾ ਹਾਂ, ਪਹਿਲੀ ਚ ਪੜ੍ਹਦਾ ਸੀ।
ਪਹਿਲੀ ਚ ਫੇਰ
ਹਾਂ, ਚੌਥੀ ਚ ਹਾਂ।
ਫੇਰ
ਮੈਨੂੰ ਕਹਿੰਦੀ ਫੱਟੀ ਲਿਆ।
ਮੈਡਮ ਕਹਿੰਦੀ ਫੇਰ ਭਗਾ ਕੇ ਮਾਰੀ ਹੈ।
ਹਾਂ, ਮੈਂ ਕਿਹਾ ਲੈ ਚੱਕ। ਹਾਂ।
ਪਰਮਜੀਤ ਕਹਿੰਦਾ ਇਹਨਾਂ ਮੈਡਮ ਨੇ ਫੱਟੀ ਮਾਰੀ ਕਹਿੰਦਾ ਭਗਾ ਕੇ।
ਹੂੰ, ਫਿਰ ਮੈਂ ਕਿਹਾ ਮੁੜ ਕੇ ਮੈਂ ਹਟ ਹੀ ਗਿਆ।
ਮੁੜ ਕੇ ਐਂ ਬੇਇੱਜ਼ਤੀ ਦਾ ਮਾਰਾ ਵੀ ਨਹੀਂ ਜਾਂਦੀ ਨਹੀਂ ਮੈਂ
ਹਾਂ ਹੂੰ, ਮੈਂ ਕਿਹਾ ਜਾਂਦੀ ਨਹੀਂ। ਮੈਂ ਕਿਹਾ ਫੇਰ ਕਹਾਂਗਾ ਬੀ ਏ ਪਾਸ ਕਰ ਜਾਂਗੇ।
ਫਿਰ। ਨਹੀਂ ਵੀ ਇਹ ਕਮਾਲ ਦੀ ਗੱਲ ਆ, ਕਰ ਜਾਂਦਾ ਯਾਰ ਤੂੰ ਭਗਤ ਬੰਦਾ।
ਨਾ, ਕੀ ਫਾਇਦਾ।
ਹਾਂਜੀ, ਜ ਜਸਵਿੰਦਰ ਗੋਸਲ ਬਾਈ ਜੀ, ਧੰਨਵਾਦ ਬਾਈ ਜੀ। ਤੇ ਸੁ ਸੁਖਮਨ ਜੋਤ, ਬੱਕਰੀਆਂ ਦੇਖ ਦੋ। ਕੋਈ ਗੱਲ ਨਹੀਂ ਬਾਈ ਜੀ, ਬਾਅਦ ਚ ਦਿਖਾਵਾਂਗੇ। ਹੁਣ ਨਾ ਜੀ ਲਾਈਵ ਹੋ ਜੀ, ਪਹਿਲੀ ਵਾਰ ਲਾਈਵ ਹੋਏਗੇ ਅੱਜ YouTube ਦੇ ਉੱਤੇ, ਦੇਖਦੇ ਸੀ ਵੀ ਕੀ ਰਿਸਪੌਂਸ ਰਹਿੰਦਾ, ਤਾਂ ਆਪਾਂ ਅੱਗੇ ਤੋਂ ਵੀ ਲਾਈਵ ਹੋਇਆ ਕਰਾਂਗੇ ਬਾਈ ਜੀ। ਸੁਖਮਨ ਜੋਤ ਕਹਿੰਦਾ ਵੀਰ ਜੀ ਮੈਂ ਬੱਕਰੀ ਲੈਣੀ ਆ, ਬਰਬਰੀ ਮਿਲ ਜੂ? ਨਹੀਂ ਆ ਬਾਈ ਜੀ, ਅੱਜ ਉਰੇ ਤਾਂ ਨਹੀਂ ਆਈ ਕੋਈ ਬਰਬਰੀ। ਸੁਖਮਨਜੋਤ ਬਾਈ ਜੀ, ਕਿਹੜੀ ਕਿਹੜੇ ਕਿਹੜੇ ਪਿੰਡ ਤੋਂ ਜੁੜੇ ਹੋਏ ਬਾਈ ਜੀ, ਕਮੈਂਟ ਕਰਕੇ ਜ਼ਰੂਰ ਦੱਸੋ ਨਾ ਕਿਹੜੇ ਪਿੰਡ ਸ਼ਹਿਰ ਤੋਂ ਜੁੜੇ ਹੋਏ, ਤੇ ਲਾਈਕ ਜ਼ਰੂਰ ਕਰ ਦਿਓ ਯਾਰ ਹਨਾ। ਲਾਈਕ ਵਾਲਾ ਬਟਨ ਦੱਬ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਨੂੰ। ਧੁੱਪ ਹੋ ਗਈ ਪੂਰੀ ਬਾਈ ਜੀ, ਦੋ ਦੋ ਕੋਟੀਆਂ ਪਾ ਕੇ ਆਏ ਸੀਗੇ ਸਵੇਰੇ, ਇੱਕ ਕੋਟ ਇੱਕ ਕੋਟੀ, ਲੇਕਿਨ ਹੁਣ ਗਰਮੀ ਲੱਗ ਰਹੀ ਹੈ ਪੂਰੀ, ਤਾਂ ਖੋਲ ਲਿਆ, ਕੋਈ ਗੱਲ ਨਹੀਂ ਫੇਰ, ਕਿਉਂਕਿ ਰੱਬ ਦਾ ਨਹੀਂ ਪਤਾ ਨਾ ਵੀ ਕਦੋਂ ਠੰਡ ਕਰ ਲੇ, ਬਿੰਦ ਦੇ ਵਿੱਚ ਉਹ ਹੁੰਦੀ ਹੈ ਕਿ ਠੰਡ ਹੋ।
ਹਾਂ, ਹੋਰ ਇਹ ਤਾਂ ਰੱਬ ਦੀਆਂ ਖੇਡਾਂ ਨੇ।
ਹਾਂ, ਰੱਬ ਦੀਆਂ ਖੇਡਾਂ ਨੇ ਕਹਿੰਦਾ ਬਾਈ।
ਹਾਂ।
ਕਹਿੰਦਾ ਜਸਵਿੰਦਰ ਸਿੰਘ ਗੋਸਲ ਬਾਈ ਕਹਿੰਦਾ ਅਮ ਅਮਲੋਹ ਤੋਂ ਬਾਈ, ਪਿੰਡ ਬੰਜਲਾ ਨਾ ਚੰਬਾਲਾ ਹਨਾ, ਚੰਬਾਲਾ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਦੇਖ ਰਹੇ ਨੇ ਆਪਾਂ ਨੂੰ।
ਹੋਰ ਸਾਰਾ ਪੰਜਾਬ ਦੇਖੂ ਯਾਰ।
ਹੂੰ ਸਾਰਾ ਪੰਜਾਬ ਦੇਖੋ, ਸਹੀ ਗੱਲ ਆ ਨਾ, ਸਰਹੰਦ ਕੋਲੋਂ ਆ ਬਾਈ।
ਹਾਂ, ਸਰਹੰਦ ਕੋਲੋਂ।
ਹਾਂ
ਬੰਦਾ ਵਧੀਆ, ਗੁੱਡ ਹੀਰਾ।
ਹਾਂ, ਸਹੀ ਗੱਲ ਆ, ਗੋਡੇ ਹੀਰਾ ਬਾਈ ਕਹਿੰਦਾ।
ਸੱਚੇ ਹਾਂ, ਸੱਚੇ ਪਾਤਸ਼ਾਹ ਇਹਦਾ ਕੰਮ ਵਧੀਆ ਚੱਲੇ।
ਲੈ ਬਈ ਪਰਮਜੀਤ ਬਾਈ ਨੇ ਕਹਿ ਤਾ ਹੁਣ ਚੱਲੂ ਵਧੀਆ। ਤੇ ਸੁਖਮਨਜੋਤ ਸਿੰਘ ਹੈਗਾ ਮੋਹਾਲੀ ਤੋਂ ਬਾਈ, ਜੁੜਿਆ ਹੋਇਆ ਹੈਗਾ ਆਪਣੇ ਨਾਲ, ਧੰਨਵਾਦ ਕਰ ਦਿਆਂਗੇ ਮੋਹਾਲੀ ਤੋਂ ਬਾਈ।
ਹੂੰ।
ਤੇ ਬਾਈ ਜੀ ਜਰੂਰ ਦੇਖਿਆ ਕਰੋ, ਪਰਮਜੀਤ ਬਾਈ ਘੈਂਟ ਬੰਦਾ ਪੂਰਾ। ਤੇ ਪਰਮਜੀਤ ਬਾਈ ਕਹਿੰਦਾ ਹੁਣ ਸਿਆਲ ਦੇ ਵਿੱਚ ਨੇ ਆਂਡੇ, ਹੁਣ ਮੰਡੀਆਂ ਦੇ ਉੱਪਰ ਹੁਣ ਬੱਕਰੀਆਂ ਲੈ ਲੈ ਕੇ ਵੇਚਿਆ ਕਰੂ ਹਨਾ,
ਹਾਂਜੀ। ਹੁਣ ਬੱਕਰੀਆਂ ਲੈ ਲੈ ਕੇ ਦਵਾਇਆ ਕਰਾਂਗੇ।
ਦਵਾਈ ਵੀ ਕਰਾਂਗੇ ਹਨਾ।
ਹਾਂ, ਸੀਟੀ ਵੀ ਮਾਰਿਆ ਕਰਾਂਗੇ।
ਲੈ ਵੀ ਸੋਹਾਨਾ ਤੋਂ ਸੀਟੀ ਸੀਟੀ ਅੱਛਾ ਬਦਲ ਲਈ।
ਹੈਗੀ ਆ ਸੀਟੀ ਕਾਲੇ ਰੰਗ ਦੀ ਹੈਗੀ ਆ।
ਲੈ ਪਰਮਜੀਤ ਨੇ ਸੀਟੀ ਬਦਲ ਲਈ, ਕਾਲੇ ਰੰਗ ਦੀ ਲੈ ਲਈ ਹੁਣ ਇਹ।
ਹਾਂ, ਕਾਲੇ ਰੰਗ ਦੀ। ਲੌਂਗੋਵਾਲ ਤੋਂ ਲੈ ਕੇ ਆਏ ਸੀ ਉੱਤੇ।
ਲੌਂਗੋਵਾਲ ਤੋਂ ਲੈ ਕੇ ਆਇਆ ਦੀ।
ਹਾਂ, ਦੋ ਲੈਤੀਆਂ, ਇੱਕ ਘਰੇ ਮੈਂ ਦੇਤੀ।
ਲੈ ਦੋ ਲੈਤੀਆਂ, ਵਜਾ ਕੇ ਦਿਖਾ ਫਿਰ, ਕਿ ਆ ਜਾਓ ਆ ਜਾਓ ਛੇਤੀ ਆ ਜਾਓ ਕਦੇ।
ਲੈ ਆ ਜਾਓ ਛੇਤੀ ਛੇਤੀ, ਸਾਡੇ ਬੱਕਰੇ ਮੰਡੀ ਚ ਪੰਧੇਰ ਬੱਕਰੇ ਮੰਡੀ ਚ ਛੇਤੀ ਆਓ।
ਹਾਂ, ਤੁੰਗ ਵਾਲੀ ਮੰਡੀ ਤੋਂ। ਹਾਂਜੀ ਬਾਈ, ਤੁੰਗ ਵਾਲੀ ਮੰਡੀ ਤੋਂ ਮਿਲ ਜਾਣਗੀਆਂ, ਉੱਧਰ ਹੀ ਜ਼ਿਆਦੇ ਨਾ, ਬਠਿੰਡੇ ਜ਼ਿਲ੍ਹੇ ਦੇ ਵਿੱਚ ਜ਼ਿਆਦੇ ਨੇ ਬਰਬਰੀਆਂ।
ਹਾਂ। ਹੂੰ।
ਆਪਣੇ ਇੱਧਰ ਸੰਗਰੂਰ ਜ਼ਿਲ੍ਹੇ 'ਚ ਕਣੀ ਬਰ ਬਰਬਰੀ ਬੱਕਰੀ ਹੈ ਨਹੀਂ ਇੰਨੀ।
ਬਹੁਤ ਘੱਟ ਬਰਬਰੀ ਬੱਕਰੀ ਹੈ
ਨਾ ਤੇਰਾਂ ਤਰੀਕ ਮੈਨੂੰ ਲੌਂਗੋਵਾਲ ਨੂੰ ਉੱਥੇ ਪਹੁੰਚੋ ਜ਼ਰੂਰ।
ਉੱਥੇ ਆਉਂਦੀਆਂ ਹੁੰਦੇ ਨੇ। ਲੈ ਵੀ ਲੌਂਗੋਵਾਲ ਵੀ ਆ ਸਕਦੇ ਤੁਸੀਂ ਤੇਰਾਂ ਤਰੀਕ ਨੂੰ ਆਉ, ਤੇਰਾਂ ਤਰੀਕ ਦੀ ਮੰਡੀ ਉਹ ਲੌਂਗੋਵਾਲ, ਉੱਥੇ ਵੀ ਆਇਓ, ਉੱਥੇ ਵਧੀਆ ਬੱਕਰੀਆਂ ਆਉਂਦੀਆਂ ਨੇ।
ਹਾਂ ਜ਼ਰੂਰ। ਹਾਂ, ਤੇਰਾਂ ਤਰੀਕ ਨੂੰ ਉੱਥੇ ਪਹੁੰਚੇ ਜ਼ਰੂਰ।
ਤੇ ਕਰੋ ਕਮੈਂਟ ਬਾਈ ਕਿੱਥੋਂ ਕਿੱਥੋਂ ਜੁੜੇ ਹੋਏ ਨਾ ਆਪਣੇ ਨਾਲ। ਪੰਜਾਹ ਬੰਦੇ ਜੁੜੇ ਹੋਏ ਨੇ, ਪਹਿਲੀ ਵਾਰ ਲਾਈਵ ਹੋਏਗੇ, ਧੰਨਵਾਦ ਕਰਦੇ ਆ ਬਾਈ, ਕਿਉਂਕਿ ਪਹਿਲੀ ਵਾਰੀ ਲਾਜ ਰੱਖੀ, ਪੰਜਾਹ ਬੰਦੇ ਆ ਗਏ ਆਪਣੇ ਨਾਲ ਜੁੜ ਗਏ।
ਆਪ ਆ ਕੋਈ ਨਾ, ਸੌ ਤੇ ਪਹੁੰਚੂ ਸੂਈ ਡੇਢ ਨਾ ਸਮਝੋ।
ਹੈਂ ਸੌ ਤੇ ਲਾ ਕੌਣ ਘਟ ਗਈ, ਪੰਤਾਲੀ ਤੇ ਆ ਗਈ, ਘਟ ਗਈ।
ਪੰਤਾਲੀ ਤੇ। ਸੱਚੇ ਪਾਤਸ਼ਾਹ ਕੋਈ ਨਾ, ਵੱਧ ਤੋਂ ਵੱਧ ਜੁੜੋ ਸਾਡੇ ਨਾਲ।
ਸੱਤ ਵੱਜੜੋ। ਹੁਕਮ ਜੋਸ਼ੀ ਕਹਿੰਦਾ ਓਕੇ ਜੀ।
ਹਾਂ।
ਹਾਂਜੀ ਬਾਈ ਜੀ ਆ ਜਾਓ, ਕੋਈ ਗੱਲ ਨਹੀਂ। ਤੇ ਹੋਰ ਦੱਸੋ ਬਾਈ ਜੀ ਕੋਈ ਗੱਲਬਾਤ। ਹੁਣ ਪਹਿਲਾਂ ਸਿਆਲ ਸੀ ਨਾ, ਸਿਆਲ ਦੇ ਵਿੱਚ ਥੋੜ੍ਹੀ ਜਿਹੀ ਵੀਡੀਓ ਘਟਾਤੀਆਂ ਸੀਗੀਆਂ, ਹੁਣ ਫੇਰ ਦੁਬਾਰੇ ਆਪਾਂ ਆਜੜੀ ਵੀਰ ਵਾਲੇ ਜਿਹੜੇ ਪਾਰਟ ਤੋਰੇ ਹੋਏ ਨੇ, ਆਪਾਂ ਉਹਨਾਂ ਪਾਰਟਾਂ ਨੂੰ ਦੁਬਾਰੇ ਫੇਰ ਅੱਗੇ ਸਟਾਰਟ ਕਰਾਂਗੇ, ਕਿਉਂਕਿ ਸਿਆਲ 'ਚ ਬਾਈ ਜੀ ਬੱਕਰੀ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਨਾ, ਠੰਡ ਕਰਕੇ ਕੁੰਗੜੀਆਂ ਜਿਹੀਆਂ ਰਹਿੰਦੀਆਂ ਨੇ ਵਿਚਾਰੀਆਂ।
ਹੂੰ ਹੂੰ।
ਤੇ ਹੂੰ ਹੂੰ
ਹੁਣ ਮੇਰੇ ਵਰਗਾ ਹੁਣ ਆਹ ਲਾ ਲਾ ਬਾਈ, ਮੇਰੇ ਵਰਗਾ ਆਏ ਤੂੰ ਹੀ ਤੇ ਆਏ ਸੇਕੀ ਜਾਂਦਾ ਸੀ, ਆਏ ਸੇਕੀ ਜਾਂਦਾ ਸੀ ਕਿ ਨਹੀਂ।
ਹੂੰ ਹਾਂ ਹਾਂ
ਹੁਣ ਧੁੱਪ ਕੱਢ ਰਿਹਾ, ਕਹਿੰਦਾ ਚੱਲ ਦਵਾਈ ਛਿੱਕ ਕੇ ਹੁਣ ਪੀਲੀ ਕਣਕ ਪਈ ਹੋਈ ਹੈ।
ਸਹੀ ਗੱਲ ਆ,
ਸਾਲ ਭਰ ਦੀ ਖੇਤੀ ਕਰਨੀ ਚਾਹੀਦੀ ਹੈ।
ਕਰਨੀ ਚਾਹੀਦੀ। ਲੈ ਵੀ ਕਣਕਾਂ ਦੇਖ ਸਕਦੇ ਹੋ ਨਾ, ਸੂਰਜ ਰੱਬ ਨੇ ਕੱਢ ਲਿਆ ਬਈ।
ਹਾਂ ਹਾਂ।
ਕਿੱਥੇ ਸੂਰਜ? ਉਹ ਸੀਗਾ, ਸੂਰਜ ਕੱਢ ਲਿਆ ਰੱਬ ਨੇ, ਤੇ ਅੱਜ ਗਰਮੀ ਕਰ ਲਈ ਪੂਰੀ।
ਹੋਰ
ਤੇ ਹੋਰ ਸੁਣਾ ਫਿਰ ਪਰਮਜੀਤ, ਠੀਕ ਠਾਕ ਆ?
ਵਧੀਆ ਬਾਈ। ਹਾਂ।
ਬਲੈਕ ਐਂਡ ਵਾਈਟ ਕਰ ਦਈਏ? ਲੈ
ਕਰ ਹਾਂ। ਠੀਕ ਹੈ।
ਹੋ ਗਏ ਬਲੈਕ ਐਂਡ ਵਾਈਟ। ਕੀ ਠੀਕ ਆ?
ਹਾਂ। ਵਧੀਆ।
ਆ ਵੀ ਠੀਕ ਆ, ਆ ਵੀ ਠੀਕ ਆ।
ਹੂੰ ਹੂੰ
ਇਹ ਵੀ ਫੰਕਸ਼ਨ ਚੈੱਕ ਕਰ ਰਹੇ ਹਾਂ ਅੱਜ ਤਾਂ ਅਸੀਂ ਬਹੁਤ, ਇਹ ਤੇ ਕਦੇ ਲਾਈਵ ਨਹੀਂ ਆਇਆ ਮੈਂ ਅੱਜ ਤੱਕ ਬਾਈ।
ਹੂੰ ਹੂੰ।
ਦੇਖਦੇ ਤੇ ਵੀ ਕੀ ਗੱਲਬਾਤ ਹੈਗੀ। ਤੇ ਜੁੜੋ ਬਾਈ ਜੀ, ਤੇ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ ਲਾਈਵ ਨੂੰ ਚੱਲਦੀ ਨੂੰ। ਸ਼ਾਇਦ ਪਰ ਇਹਦੇ ਨਹੀਂ ਸ਼ੇਅਰ ਹੁੰਦੀ, ਤਾਂ ਗਰੁੱਪਾਂ ਦੇ ਵਿੱਚ ਸ਼ੇਅਰ ਹੁੰਦੀ ਹੁੰਦੀ ਆ, ਫੇਸਬੁੱਕ ਤੇ ਸ਼ੇਅਰ ਹੋ ਜਾਂਦੇ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਪਰਮਜੀਤ ਬਾਈ ਨਾਲ ਗੱਲਬਾਤ ਕਰੀ, ਕੰਮਾ ਬੰਦਾ ਪੂਰਾ ਕੰਮ ਕੰਮ ਬਾਈ ਪੂਰੇ ਕਰਦਾ ਹੈਗਾ।
ਹਾਂਜੀ।
ਵਿਆਹ ਹਜੇ ਹੋਇਆ ਨਹੀਂ ਪਰਮਜੀਤ ਦਾ।
ਵਿਆਹ ਹਾਂ।
ਪਰਮਜੀਤ ਕਿਉਂ ਨਹੀਂ ਕਰਾਇਆ ਬਾਈ ਵਿਆਹ?
ਹਾਂ। ਹੂੰ, ਗੱਲ ਹੈ ਜੀ, ਵਿਆਹ ਵਿਆਹ ਹੋਇਆ ਨਾ ਹੋਵੇ, ਲੋਕਾਂ ਨਾਲ ਹੋਵੇ, ਮੈਂ ਆਪਾਂ ਤਾਂ ਵੀ ਪੁੱਛਿਆ ਦੇ ਦਿਆਂਗੇ।
ਹੂੰ ਕੀ ਕੀ ਪੁੱਛਿਆ?
ਹਾਂ, ਆਪਾਂ ਬਾਹਰ ਕਰ ਦਿਆਂਗੇ ਜਿਹਦੇ ਕੋਲ ਮੁੰਡਾ ਨਹੀਂ ਹੋਇਆ।
ਬਾਤ ਕਰਦੇ ਆ ਕਰਦੇ ਚੱਲ।
ਹਾਂ ਹਾਂ
ਨਹੀਂ ਵੈਸੇ ਮੁੰਡੇ ਕੁੜੀ 'ਚ ਕੋਈ ਐ ਉਹ ਨਹੀਂ ਹੈਗਾ, ਫਰਕ ਨਹੀਂ ਹੈਗਾ ਹੁਣ
ਹਾਂ, ਫਰਕ ਨਹੀਂ ਹੈਗਾ। ਉਹ ਕਈ ਵਾਰੀ ਮੈਨੇ ਆਉਂਦੇ ਨੇ ਘਰੇ।
ਬਾਈ। ਕੀ ਕਰਨਾ ਬਾਤ ਕਰਾਉਣਾ?
ਅਮ ਹਾਂ, ਸਾਡੇ ਕਹਿੰਦੇ ਵੀ ਕੁੜੀਆਂ ਕੁੜੀਆਂ ਹੁੰਦੀਆਂ ਨੇ।
ਫੇਰ
ਉਹ ਕਹਿੰਦੀ ਮੁੰਡਾ ਕਹਿੰਦੀ ਕਦੋਂ ਹੋਊਗਾ?
ਫੇਰ ਤਾਂ ਕੀ ਮੈਂ
ਮੈਂ ਮੈਂ ਕਹਿੰਦਾ ਮੈਂ ਹਾਂ, ਮੈਂ ਕਿਹਾ ਆਉਂਦੇ ਸਾਲ ਨੂੰ ਹੋ ਜਾਊਗਾ।
ਫੇਰ ਹੋ ਜਾਂਦੇ ਨੇ।
ਹਾਂ, ਹੋ ਜਾਣੇ ਫੁੱਲ ਫੁੱਲ ਬਾਕ। ਮੇਰੇ ਘਰੇ ਖੱਟਾ ਪਾਨਾ ਕੁੜਤਾ ਪਜਾਮਾ ਦੇ ਕੇ ਜਾਂਦੇ ਨੇ।
ਲੈ ਹੂੰ ਲੈ ਵੀ ਬਾਈ ਕਹਿੰਦਾ ਮੇਰੇ ਬਾਗ ਪੂਰੇ ਹੁੰਦੇ ਨੇ ਬਾਈ ਕਹਿੰਦਾ। ਤੁੰਗ ਵਾਲੀ ਮੰਡੀ ਬਾਈ ਵੀਰਵਾਰ ਦੀ ਹੁੰਦੀ ਹੈਗੀ, ਲੌਂਗੋਵਾਲ ਤੇਰਾਂ ਛੱਬੀ ਤਰੀਕ ਦੀ ਹੁੰਦੀ ਹੈ, ਤਿੰਨ ਤੇਰਾਂ ਤੇ ਛੱਬੀ ਤਰੀਕ ਦੀ, ਤੇ ਪੰਧੇਰ ਹੁੰਦੀ ਹੈਗੀ ਪੰਜ ਤੇ ਵੀਹ ਤਰੀਕ ਦੀ।
ਪਰਮਜੀਤ ਬਾਈ ਕਹਿੰਦਾ ਮੇਰੇ ਬਾਗ ਪੂਰੇ ਹੁੰਦੇ ਨੇ ਕਹਿੰਦਾ।
ਹਾਂ, ਹੁਣ ਤੂੰ ਮੇਰੇ ਨਾਲ ਬੈਠਾ ਆ, ਮੈਂ ਕਹਿ ਕੇ ਮੈਂ ਸੱਚੇ ਪਾਤਸ਼ਾਹ ਤੇਰੀ ਸੁਣ ਲੈ ਵਧੀਆ।
ਹੂੰ। ਕੀ ਸੁਣ ਲੈ?
ਹਾਂ, ਵੀ ਜਦ ਮੁ- ਮੁ- ਮੁੰਡਾ ਹੋ ਜੇ।
ਜਵਾਕ ਹੈਗੇ ਮਤਲਬ?
ਹੂੰ।
ਹੈਗੇ ਮਤਲਬ?
ਹੈਗੇ ਆ।
ਹਾਂ, ਹੈਗੇ ਆ।
ਠੀਕ ਆ।
ਹਾਂ।
ਬੱਬੂ ਵੀ ਕਿਹਾ ਸੀ ਮੈਂ।
ਬੱਬੂ ਕੋਲ ਤਾਂ ਹੋ ਗਏ।
ਹੋ ਗਏ।
ਹਾਂ।
ਉਹਨੂੰ ਕਿਹਾ ਸੀ ਮੈਂ।
ਹੋ ਗਏ ਫਿਰ?
ਬੈ- ਬੈਠੇ ਹਾਂ, ਹੋ ਗਿਆ।
ਫੇਰ
ਹਾਂ, ਮੈਂ ਮੁੰਡਾ ਗਿਆ ਸੀ, ਉਹ ਮੁੰਡਾ ਤੇ ਕੁੜੀ ਹੋ ਗਈ ਵਧੀਆ।
ਚਲੋ ਵਧੀਆ ਗੱਲ ਹੈ ਨਾ, ਜੋੜੇ ਹੋਏ ਨੇ ਨਾ।
ਹਾਂ, ਜੋੜਾ ਹੋ ਗਿਆ।
ਲੈ ਵੀ ਧੰਨਵਾਦ ਕਰਦੇ ਆ ਵੀ ਜਿਹੜੇ ਮੇਰੇ ਵੀਰ ਆਏ ਨਾ ਪਹਿਲੀ ਵਾਰ ਅੱਜ ਅਸੀਂ ਲਾਈਵ ਆਏ ਸੀਗੇ, ਹੁਣ ਅੱਗੇ ਤਾਂ ਆਪਾਂ ਲਾਈਵ ਆਉਂਦੇ ਰਹਾਂਗੇ।
ਚੰਗਾ ਨਾ।
ਰੇਂਜ ਘਟ ਜਾਂਦੀ ਹੈਗੀ। ਲਓ ਜੀ ਬਾਈ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਰ ਦਿਓ। ਪਰਮਜੀਤ ਵਾ
ਹਾਂ।
ਕਹਿੰਦਾ ਪਰਮਜੀਤ ਬੀ ਐਸ ਆਈ ਆ, ਬੀ ਐਸ ਆਈ ਮਾਂ ਪੇਪਰ ਵਿੱਚ ਪਾਸ ਹੋ। ਪਰਮਜੀਤ ਕਹਿੰਦਾ ਮੈਂ ਪੇਪਰ ਚੋਂ ਪਾਸ ਹੋ ਜੂ ਬਾਈ, ਕਹਿੰਦਾ ਪੇਪਰ ਦੇਣੇ ਨੇ ਬਾਈ ਨੇ।
ਪੇਪਰ ਚ।
ਹਾਂ, ਸੁਖਮਨਜੋਤ ਸਿੰਘ।
ਹਾਂ, ਕਿੰਨਵੀਂ ਜਮਾਤ ਪੜ੍ਹਦਾ ਜੀ, ਦੱਸਿਓ ਜੀ।
ਹਾਂ, ਕਲਾਸ ਦਸ ਵਜੇ। ਸੁਖਮਨਜੋਤ ਵੀ ਕਿਹੜੀ ਕਲਾਸ ਚ ਪੜ੍ਹਦਾ? ਪਰਮਜੀਤ ਤੋਂ ਬਾਤ ਕਰਾਓ, ਆਜੋ। ਪਰ ਅੱਜ ਪੰਡਤ ਜੀ ਆਏ ਹੋਏ ਨੇ, ਦਸਵੀਂ ਚੋਂ ਕਹਿੰਦਾ ਬਾਈ।
ਦਸਵੀਂ ਚ ਹੋ ਜਾਏਗਾ, ਗਿਆਰਵੀਂ ਚ ਹੋ ਜਾਏਗਾ ਗਾਹਾਂ ਨੂੰ।
ਹਾਂ, ਗਾਂਹ ਨੂੰ ਗਿਆਰਵੀਂ ਚ ਹੋ ਜਾਏਗਾ ਹੈਂ।
ਹਾਂ।
ਲੈ ਵੀ ਬਾਈ, ਪਰਮਜੀਤ ਨੇ ਬਾਈ ਬਾ ਕੱਢਤੇ ਬਾਈ, ਕਹਿੰਦਾ ਤੂੰ ਪਾਸ ਹੋ ਜਾਏਗਾ।
ਹਾਂ।
ਕਿੰਨੇ ਪਰਸੈਂਟ ਨੰਬਰ ਆਉਣਗੇ?
ਹੈਂ?
ਕਿੰਨੇ ਪਰਸੈਂਟ ਨੰਬਰ ਆਉਣਗੇ?
ਮੈਂ ਆ ਜਾਣਗੇ, ਆ ਜੂ ਦੋ ਸੌ ਪੰਦਰਾਂ ਆ ਜਾਊਗਾ।
ਦੋ ਸੌ ਪੰਦਰਾਂ ਪਰਸੈਂਟ।
ਹਾਂ।
ਦੋ ਸੌ ਪੰਦਰਾਂ ਪਰਸੈਂਟ ਨੰਬਰ ਆਇਆ ਬਾਈ, ਕਹਿੰਦਾ thank you ਕਹਿੰਦਾ। ਲੈ ਬਈ ਪਰਮਜੀਤ ਬਾਈ ਦਾ ਹਰੇਕ ਬਾਤ ਤੇ ਚੰਗਾ ਹੀ ਸੋਚਦਾ ਹੈਗਾ ਤੇ ਤੁਸੀਂ ਵੀ ਚੰਗਾ ਸੋਚਿਆ ਕਰੋ ਬਾਈ ਜੀ। ਠੀਕ ਆ ਬਾਈ, ਧੰਨਵਾਦ ਬਾਈ।
ਧੰਨਵਾਦ ਬਾਈ, ਓਕੇ।
ਧੰਨਵਾਦ ਵੀ ਸਾਰੇ ਵੀਰਾਂ ਜਿਹੜੇ ਮੇਰੇ ਵੀਰ ਜੁੜੇ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਪਰਮਜੀਤ ਨਾਲ ਬਾਈ ਨਾਲ ਗੱਲਾਂ ਬਾਤਾਂ ਕਰੀਆਂ ਆਪਾਂ। ਧੰਨਵਾਦ ਬਾਈ।
ਓਕੇ।